ਸੋ ਮੇਰੇ ਭੈਣ ਭਰਾਵੋ, ਅੱਜ ਅਸੀਂ ਦੇਖ ਰਹੇ ਹਾਂ ਬਹੁਤ ਭੈਣ ਭਰਾ ਜਿਹੜੇ ਆ ਮਸੀਹ ਦੇ ਵਿੱਚ ਹੁੰਦੇ ਹੋਏ ਤੌਬਾ ਕਰਕੇ ਬਪਤਿਸਮਾ ਲੈ ਕੇ ਉਹ ਅੱਜ ਪਰਮੇਸ਼ਰ ਤੋਂ ਦੂਰ ਆ, ਉਹ ਆਤਮਾ ਤੋਂ ਦੂਰ ਆ, ਉਹ ਸਰੀਰਕ ਬਣੇ ਬੈਠੇ ਆ ਔਰ ਆਤਮਾ ਤੋਂ ਬਾਹਰ ਹੋ ਕੇ ਉਹ ਚੱਲ ਰਹੇ ਆ, ਉਹ ਸੋਚ ਰਹੇ ਆ ਕਿ ਕਿਵੇਂ ਅਸੀਂ ਆਸ਼ੀਸ਼ ਨੂੰ, ਕਿਵੇਂ ਅਸੀਂ ਬਰਕਤ ਨੂੰ ਪ੍ਰਾਪਤ ਕਰੀਏ। ਮੇਰੇ ਭੈਣ ਭਰਾਵੋ, ਕੋਈ ਵੀ ਕੰਮ ਅਸੀਂ ਜਦੋਂ ਕਰਦੇ ਹਾਂ ਔਰ ਉਸ ਕੰਮ ਦੇ ਵਿੱਚ ਜਦ ਤੱਕ ਪ੍ਰਭੂ ਯਿਸੂ ਮਸੀਹ ਦਾ ਹੱਥ ਨਾ ਹੋਵੇ ਤਾਂ ਉੱਥੇ ਸਫਲਤਾ ਨਹੀਂ ਹੁੰਦੀਗੀ। ਜਦ ਤੱਕ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਨਾਲ ਲੈ ਕੇ ਨਹੀਂ ਚੱਲਦੇ ਤਾਂ ਉਹ ਕੰਮ ਸਫਲਤਾ ਨਹੀਂ ਫੜਦਾਗਾ। ਪਰਮੇਸ਼ਰ ਦਾ ਬਚਨ ਦੱਸਦਾਗਾ, ਬਚਨ ਵਿੱਚ ਲਿਖਿਆ ਕਿ ਮੈਂ ਤੇਰੇ ਹੱਥਾਂ ਵਿੱਚ ਬਰਕਤ ਦੇਵਾਂਗਾ। ਪਰਮੇਸ਼ਰ ਕਹਿ ਰਿਹਾਗਾ, ਮੈਂ ਤੇਰੇ ਹੱਥਾਂ ਵਿੱਚ ਬਰਕਤ ਦੇ ਰਿਹਾ। ਬਰਕਤ ਪਰਮੇਸ਼ਰ ਨੇ ਸਾਡੇ ਹੱਥਾਂ ਵਿੱਚ ਪਾਉਣੀ ਆ, ਭਾਵੇਂ ਕੰਮ ਅਸੀਂ ਜਿਹੋ ਜਿਹਾ ਮਰਜ਼ੀ ਕਰਦੇ ਹਾਂ, ਜੇ ਪਰਮੇਸ਼ਰ ਵੱਲੋਂ ਬਰਕਤ ਨਹੀਂ ਆ ਤਾਂ ਫਿਰ ਸਾਡੇ ਕੰਮ ਸਾਰੇ ਫੇਲ ਹੋ ਜਾਂਦੇ ਹੈਗੇ। ਮੇਰੇ ਭੈਣ ਭਰਾਵੋ, ਪਰਮੇਸ਼ਰ ਦਾ ਬਚਨ ਜੋ ਸਾਨੂੰ ਦੱਸ ਰਿਹਾ ਕਿ ਮੈਂ ਤੇਰੇ ਹੱਥਾਂ ਵਿੱਚ ਬਰਕਤ ਦੇਵਾਂਗਾ, ਤੂੰ ਕਰਜ਼ਦਾਰ ਨਹੀਂ ਹੋਵੇਂਗਾ। ਅੱਜ ਅਸੀਂ ਆਪਣੇ ਮਨ ਦੀਆਂ ਸਕੀਮਾਂ ਨੂੰ ਕਰਕੇ, ਅਸੀਂ ਆਪਣੇ ਮਨ ਦੀਆਂ ਗੱਲਾਂ ਨੂੰ ਕਰਕੇ ਔਰ ਆਪਣੇ ਮਨ ਦੇ ਵਿੱਚ ਸੋਚ ਕੇ ਕਿ ਮੈਂ ਕਿਤੇ ਖੁਦ ਵੱਧ ਸਕਦਾ ਗਾ, ਮੈਂ ਕਿਤੇ ਕੁਛ ਕਰ ਸਕਦਾ ਗਾ, ਪਰ ਇਹ ਗੱਲਾਂ ਆਤਮਾ ਤੋਂ ਨਹੀਂ ਹੁੰਦੀਆਂ ਗੀਆਂ, ਇਹ ਗੱਲਾਂ ਇੱਕ ਦੁਸ਼ਟ ਆਤਮਾ ਤੋਂ ਹੁੰਦੀਆਂ। ਕਿਉਂਕਿ ਜੋ ਸੋਚਦਾ ਗਾ, ਜੋ ਕਹਿੰਦਾ ਗਾ ਕਿ ਮੈਂ ਕਿਤੇ ਕਰ ਸਕਦਾ ਤਾ, ਅਸੀਂ ਪਰਮੇਸ਼ਰ ਤੋਂ ਬਿਨਾਂ ਕੁਛ ਨਹੀਂ ਕਰ ਸਕਦੇਗੇ। ਜਦ ਤੱਕ ਪਰਮੇਸ਼ਰ ਸਾਡੇ ਉੱਤੇ ਕਿਰਪਾ ਨਹੀਂ ਕਰਦਾ ਗਾ, ਉਦੋਂ ਤੱਕ ਅਸੀਂ ਅੱਗੇ ਵੱਧ ਨਹੀਂ ਸਕਦੇਗੇ। ਕਿਉਂਕਿ ਅਸੀਂ ਇੱਕ ਪਵਿੱਤਰ ਬਚਨ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਲੂਕਾ ਦੀ ਕਿਤਾਬ ਦੇ ਵਿੱਚ, ਔਰ ਜਦੋਂ ਵਚਨ ਦੇ ਵਿੱਚ 15 ਦੇ ਅਸੀਂ 11 ਆਇਤ ਤੋਂ ਇਸ ਵਚਨ ਨੂੰ ਦੇਖਦੇ ਹਾਂ, ਵਚਨ ਵਿੱਚ ਲਿਖਿਆ ਗਿਆ, ਫਿਰ ਉਸਨੇ ਕਿਹਾ, ਇੱਕ ਮਨੁੱਖ ਦੇ ਦੋ ਪੁੱਤਰ ਸਨ। ਉਹਨਾਂ ਵਿੱਚੋਂ ਛੋਟੇ ਨੇ ਪਿਓ ਨੂੰ ਆਖਿਆ, ਪਿਤਾ ਜੀ, ਮਾਲ ਦਾ ਜਿਹੜਾ ਹਿੱਸਾ ਮੈਨੂੰ ਪਹੁੰਚਦਾ ਹੈ ਸੋ ਮੈਨੂੰ ਦਿਓ। ਤਾਂ ਉਸਨੇ ਉਹਨਾਂ ਨੂੰ ਪੂੰਜੀ ਵੰਡ ਦਿੱਤੀ। ਥੋੜ੍ਹੇ ਦਿਨਾਂ ਪਿੱਛੋਂ ਛੋਟਾ ਪੁੱਤਰ ਸਭੋ ਕੁਝ ਇਕੱਠਾ ਕਰਕੇ ਦੂਰ ਦੇਸ਼ ਨੂੰ ਚਲਾ ਗਿਆ ਔਰ ਉੱਥੇ ਆਪਣਾ ਮਾਲ ਬਦ ਚਲਣੀ ਵਿੱਚ ਉਡਾ ਦਿੱਤਾ ਗਿਆ। ਵਚਨ ਵਿੱਚ ਲਿਖਿਆ ਗਿਆ, ਇੱਕ ਛੋਟਾ ਪੁੱਤਰ ਜੋ ਇਹ ਸੋਚਦਾ ਸੀਗਾ ਕਿ ਮੈਂ ਆਪਣੇ ਆਪ ਬਹੁਤ ਕੁਛ ਕਰ ਸਕਦਾ ਹਾਂ, ਮੈਂ ਕਿਤੇ ਧਨ ਕਮਾ ਸਕਦਾ, ਮੈਂ ਆਪਣੇ ਪਿਤਾ ਤੋਂ ਵੱਧ ਕੇ ਕਿਤੇ ਕਮਾ ਸਕਦਾ ਹਾਂ।
ਪਰ ਲੇਕਿਨ ਯਾਦ ਰੱਖੋ ਕਿ ਪਰਮੇਸ਼ਰ ਤੋਂ ਬਿਨਾਂ, ਜਦ ਤੱਕ ਪ੍ਰਭੂ ਯਿਸੂ ਮਸੀਹ ਸਾਡੇ ਜੀਵਨ 'ਚ ਨਹੀਂ ਆਉਂਦੇ, ਉਦੋਂ ਤੱਕ ਅਸੀਂ ਕੁਛ ਨਹੀਂ ਕਰ ਸਕਦੇਗੇ। ਔਰ ਇਹ ਮਨੁੱਖ ਜਦੋਂ ਇਸ ਮਨੁੱਖ ਨੇ ਸਾਰਾ ਕੁਛ ਅਲੱਗ ਕਰਕੇ, ਸਭ ਕੁਛ ਆਪਣੇ ਪਿਤਾ ਤੋਂ ਲੈ ਕੇ ਜਦੋਂ ਦੂਰ ਦੇਸ਼ ਨੂੰ ਚਲਾ ਗਿਆ, ਤਾਂ ਸ਼ੈਤਾਨ ਨੇ ਇਸ ਨੂੰ ਇੱਕ ਚੱਕਰਾਂ ਦੇ ਵਿੱਚ ਪਾਇਆ ਔਰ ਇਸ ਨੂੰ ਬਦੀਆਂ ਵਿੱਚ ਲੈ ਗਿਆ ਔਰ ਬੁਰਾਈ ਦੇ ਵਿੱਚ ਲੈ ਗਿਆ। ਸਭ ਤੋਂ ਪਹਿਲਾਂ ਉਸਨੇ ਆਖਿਆ ਕਿ ਮੇਰੇ ਕੋਲ ਬਹੁਤ ਸਾਰਾ ਧਨ ਆ, ਔਰ ਉਸ ਧਨ ਦੇ ਨਾਲ ਉਹਨੇ ਬਦੀਆਂ, ਬਦਮਸਤੀਆਂ ਔਰ ਹਰ ਬੁਰੀਆਂ ਗੱਲਾਂ ਦੇ ਵਿੱਚ ਉਸ ਧਨ ਨੂੰ ਉਡਾ ਦਿੱਤਾ ਗਿਆ। ਜਦੋਂ ਕਮਾਉਣ ਦੀ ਵਾਰੀ ਆਈ ਕਿ ਧਨ ਖਤਮ ਹੋ ਰਿਹਾ, ਧਨ ਖਤਮ ਹੋ ਗਿਆ, ਤਾਂ ਹੁਣ ਮੈਂ ਕੀ ਕਰਾਂਗਾ? ਕਮਾਈ ਕਰਾਂਗਾ। ਜਦੋਂ ਕਮਾਈ ਕਰਾਂਗਾ, ਮਨ ਵਿੱਚ ਵਿਚਾਰ ਆਇਆ ਔਰ ਕਮਾਈ ਕਰਨ ਦੇ ਲਈ ਜਦ ਨੌਕਰੀ ਦੀ ਤਲਾਸ਼ ਦੇ ਵਿੱਚ ਉਹ ਜਾਣਾ ਚਾਹੁੰਦਾ ਗਾ, ਤਾਂ ਉਸ ਸਮੇਂ ਪਰਮੇਸ਼ਰ ਨੇ ਉਸ ਦੇਸ਼ ਦੇ ਵਿੱਚ ਕਾਲ ਪਾ ਦਿੱਤਾ ਗਿਆ। ਦੇਸ਼ ਦੇ ਵਿੱਚ ਕਾਲ ਪਾ ਦਿੱਤਾ ਗਿਆ, ਕਾਲ ਪੈ ਗਿਆ, ਸਭ ਕੁਝ ਖਤਮ ਹੋਣਾ ਸ਼ੁਰੂ ਹੋ ਗਿਆ, ਲੋਕ ਭੁੱਖੇ ਮਰਨੇ ਸ਼ੁਰੂ ਹੋ ਗਏ ਔਰ ਉਹ ਵੀ ਇੱਕ ਭੁੱਖਾ ਮਰਨ ਲੱਗਿਆ। ਬਹੁਤਿਆਂ ਕੋਲ ਗਿਆ, ਮਿੰਨਤਾਂ ਕੀਤੀਆਂ, ਨੌਕਰੀ ਦੇ ਦਿਓ, ਕੰਮ ਦੇ ਦਿਓ, ਪਰ ਕਿਸੇ ਨੇ ਉਸ ਨੂੰ ਕੰਮ ਨਾ ਦਿੱਤਾ। ਪਰ ਫਿਰ ਵੀ ਇੱਕ ਬਾਈਬਲ ਦੱਸਦੀ ਹੈ ਕਿ ਸੂਰ ਚਾਰਨ ਵਾਲੇ ਕੋਲੇ ਗਿਆ, ਇੱਕ ਸੂਰਾਂ ਦੇ ਮਾਲਕ ਕੋਲੇ ਗਿਆ ਔਰ ਉਸਨੇ ਜਦ ਜਦ ਉਹਨੂੰ ਆਖਿਆ ਕਿ ਮੇਰੇ ਸੂਰ, ਇਹਨਾਂ ਨੂੰ ਤੂੰ ਦੇਖਭਾਲ ਕਰੇਗਾ ਔਰ ਜੋ ਕੁਛ ਇਹ ਖਾਂਦੇ ਆ ਇਹੀ ਤੂੰ ਖਾਵੇਂਗਾ, ਤਾਂ ਉਸਨੇ ਕੀ ਕੀਤਾ? ਉਸ ਗੱਲ ਨੂੰ ਮਨਜ਼ੂਰ ਕਰ ਲਿਆ। ਤੇ ਅਸੀਂ ਦੇਖਦੇ ਹਾਂ ਕਿ ਬਿਨਾਂ ਪਰਮੇਸ਼ਰ ਤੋਂ ਅਸੀਂ ਕੁਝ ਕਰ ਨਹੀਂ ਸਕਦੇਗੇ। ਜਦ ਤੱਕ ਪਰਮੇਸ਼ਰ ਸਾਡੇ ਨਾਲ ਆ ਤਾਂ ਸਭ ਕੁਝ ਕਰ ਸਕਦੇ ਆ, ਪਰ ਜਦੋਂ ਅਸੀਂ ਪਰਮੇਸ਼ਰ ਤੋਂ ਵੱਖਰੇ ਹੋ ਜਾਂਦੇ ਹਾਂ ਤਾਂ ਫਿਰ ਨਹੀਂ ਕੁਛ ਕਰ ਸਕਦੇਗੇ। ਫਿਰ ਸਾਡੇ ਹੱਥਾਂ ਦੀ ਬਰਕਤ ਜਿਹੜੀ ਚਲੀ ਜਾਂਦੀ ਹੈ, ਫਿਰ ਜਿਹੜਾ ਜੋ ਵੀ ਸਾਡਾ ਕੁਛ ਹੈ ਸਭ ਕੁਛ ਸਾਥੋਂ ਦੂਰ ਹੋ ਜਾਂਦਾ ਗਾ ਅਤੇ ਸਾਰਾ ਕੁਛ ਬਦੀਆਂ ਦੇ ਵਿੱਚ, ਬਦਮਸਤੀਆਂ ਦੇ ਵਿੱਚ, ਬਿਮਾਰੀਆਂ ਦੇ ਵਿੱਚ ਸਭ ਕੁਛ ਖਰਚ ਹੋ ਜਾਂਦਾ ਗਾ ਅਤੇ ਅਸੀਂ ਕੰਗਾਲ ਹੋ ਜਾਂਦੇ ਹਾਂ। ਕਿਉਂਕਿ ਜਦੋਂ ਪਰਮੇਸ਼ਰ ਤੋਂ ਅਲੱਗ ਹੁੰਦੇ ਹਾਂ, ਸਾਡੇ ਜੀਵਨ ਦੇ ਵਿੱਚੋਂ ਪ੍ਰਾਰਥਨਾ ਨਿਕਲ ਜਾਂਦੀ ਹੈ। ਜਦੋਂ ਅਸੀਂ ਪਰਮੇਸ਼ਰ ਤੋਂ ਅਲੱਗ ਹੁੰਦੇ ਹਾਂ, ਸਾਡੇ ਜੀਵਨ ਦੇ ਵਿੱਚੋਂ ਇੱਕ ਐਤਵਾਰ ਦੀ ਬੰਦਗੀ ਨਿਕਲ ਜਾਂਦੀ ਆ। ਜਦੋਂ ਅਸੀਂ ਪਰਮੇਸ਼ਰ ਤੋਂ ਅਲੱਗ ਹੁੰਦੇ ਹਾਂ ਤਾਂ ਸਾਡੇ ਜੀਵਨ 'ਚੋਂ ਬਚਨ ਨਿਕਲ ਜਾਂਦਾ ਗਾ। ਜਦੋਂ ਅਸੀਂ ਪਰਮੇਸ਼ਰ ਤੋਂ ਅਲੱਗ ਹੁੰਦੇ ਹਾਂ ਤਾਂ ਅਸੀਂ ਬਚਨ ਪੜ੍ਹਨਾ ਛੱਡ ਦਿੰਦੇ ਹੈਗੇ ਅਤੇ ਪਰਮੇਸ਼ਰ ਨੂੰ ਦੂਰ ਕਰ ਦਿੰਦੇ ਹੈਗੇ। ਜਦੋਂ ਅਸੀਂ ਪਰਮੇਸ਼ਰ ਨੂੰ ਦੂਰ ਕਰ ਦਿੰਦੇ ਹੈਗੇ ਤੇ ਉਸੇ ਸਮੇਂ ਸ਼ੈਤਾਨ ਸਾਨੂੰ ਘੇਰਦਾ ਅਤੇ ਸਾਡੀ ਸਾਰੀ ਬਣੀ ਹੋਈ ਪੂੰਜੀ ਨੂੰ ਉਹ ਬਿਮਾਰੀਆਂ ਰਾਹੀਂ, ਬਦਮਸਤੀਆਂ ਰਾਹੀਂ ਅਤੇ ਹੋਰ ਬੁਰੀਆਂ ਗੱਲਾਂ ਦੇ ਦੁਆਰਾ ਉਹ ਕੀ ਆ, ਖਿੱਚ ਕੇ ਲੈ ਜਾਂਦਾ ਅਤੇ ਸਾਨੂੰ ਬਰਬਾਦ ਕਰ ਦਿੰਦਾ ਗਾ। ਸੋ ਮੇਰੇ ਭੈਣ ਭਰਾਵੋ, ਜਦ ਇਸ ਮਨੁੱਖ ਨੇ, ਵਚਨ ਵਿੱਚ ਲਿਖਿਆ ਕਿ ਜਦ ਉਹ ਸੁਰਤ ਵਿੱਚ ਆਇਆ, ਬੋਲੋ ਹਾਲੇਲੂਇਆ। ਜਦੋਂ ਸੁਰਤ ਵਿੱਚ ਆਇਆ, ਉਹਨੇ ਦੇਖਿਆ ਕਿ ਮੈਂ ਇਸ ਜਗ੍ਹਾ ਵਿੱਚ ਭੁੱਖਾ ਮਰਦਾ, ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਨੌਕਰ ਆ, ਮੈਂ ਤਾਂ ਨੌਕਰਾਂ ਤੋਂ ਵੀ ਥੱਲੇ ਗਿਆ। ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਨੌਕਰ ਆ, ਉਹ ਰੱਜ ਕੇ ਖਾਂਦੇ ਆ, ਪਰ ਮੈਂ ਇੱਥੇ ਭੁੱਖਾ ਮਰਦਾ। ਆਖਰ ਉਹਨੇ ਕੀ ਕਿਹਾ ਕਿ ਮੈਂ ਉੱਠ ਕੇ ਆਪਣੇ ਪਿਤਾ ਦੇ ਕੋਲ ਜਾਵਾਂਗਾ ਅਤੇ ਆਖਾਂਗਾ, ਹੇ ਪਿਤਾ, ਮੈਂ ਤੇਰੇ ਵਿਰੁੱਧ ਪਾਪ ਕੀਤਾ। ਮੇਰੇ ਭੈਣ ਭਰਾਵੋ, ਜਦੋਂ ਅਸੀਂ ਪਰਮੇਸ਼ਰ ਦੇ ਵਿਰੁੱਧ ਪਾਪ ਕਰਦੇ ਆ ਤੇ ਅਸੀਂ ਆਪਣੇ ਆਪ ਨੂੰ ਘਾਟਾ ਪਾ ਲੈਂਦੇ ਹੈਗੇ। ਪਰ ਜਦੋਂ ਤੁਸੀਂ ਪਰਮੇਸ਼ਰ ਦੇ ਨਾਲ ਔਰ ਪਰਮੇਸ਼ਰ ਤੁਹਾਡੇ ਨਾਲ ਆ, ਤਾਂ ਫਿਰ ਜੀਵਨ ਦੇ ਵਿੱਚ ਤੁਹਾਡੀਆਂ ਸਫਲਤਾ ਹੋਣੀਆਂ। ਪ੍ਰਭੂ ਦਾ ਵਚਨ ਦੱਸਦਾ ਗਾ, ਮੈਂ ਤੇਰੇ ਹੱਥਾਂ ਵਿੱਚ, ਤੇਰੇ ਕੰਮਾਂ ਦੇ ਵਿੱਚ ਬਰਕਤ ਪਾਵਾਂਗਾ। ਬਰਕਤ ਪਰਮੇਸ਼ਰ ਨੇ ਦੇਣੀ ਆ। ਤੁਸੀਂ ਦੇਖਦੇ ਹੋ ਕਿ ਉਸ ਜਗ੍ਹਾ ਵਿੱਚ ਕਾਲ ਪਿਆ। ਕਿਉਂ ਪਿਆ? ਕਿ ਉਹ ਚਾਹੁੰਦਾ ਸੀ ਕਿ ਮੈਂ ਆਪਣੇ ਆਪ ਕਰਾਂ, ਪਰਮੇਸ਼ਰ ਤੋਂ ਵੱਖਰਾ ਹੋਵਾਂ, ਪਰ ਪਰਮੇਸ਼ਰ ਤੋਂ ਵੱਖਰਾ ਹੋ ਕੇ ਕੋਈ ਕੁਝ ਕਰ ਨਹੀਂ ਸਕਦਾ ਗਾ। ਇਸੇ ਕਰਕੇ ਜਦੋਂ ਅਸੀਂ ਢਿੱਲੇ ਹੱਥ ਮਿਹਨਤ ਕਰਦੇ ਹਾਂ ਤਾਂ ਅਸੀਂ ਕੰਗਾਲ ਹੋ ਜਾਂਦੇ ਹਾਂ। ਜਦੋਂ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਹਾਂ ਤਾਂ ਅਸੀਂ ਕੰਗਾਲ ਹੋ ਜਾਂਦੇ ਹਾਂ। ਤਾਂ ਵਚਨ ਵਿੱਚ ਲਿਖਿਆ ਕਿ ਜਦੋਂ ਵਾਪਸ ਗਿਆ, ਉਹਦੇ ਪਿਤਾ ਨੇ ਦੇਖਿਆ ਤੇ ਭੱਜ ਕੇ ਉਹਦੇ ਕੋਲ ਆਇਆ ਤੇ ਉਸ ਨੂੰ ਚੁੰਮਿਆ, ਗਲ ਨਾਲ ਲਾਇਆ। ਮੇਰੇ ਭੈਣ ਭਰਾਵੋ, ਅੱਜ ਸਾਨੂੰ ਵਚਨ ਦੇ ਵਿੱਚ ਖੜਨਾ ਜ਼ਰੂਰੀ ਹੈ। ਮੇਰੇ ਦੁੱਖਾਂ ਦਾ ਯਿਸੂ ਕਰ ਦਿੱਤਾ ਖਾਤਮਾ। ਫਿਰ ਯਿਸੂ ਮਸੀਹ ਸਾਡੇ ਦੁੱਖਾਂ ਨੂੰ ਨਹੀਂ ਦੇਖਦਾ, ਉਹ ਸਾਡੇ ਅਪਰਾਧ ਨੂੰ ਨਹੀਂ ਦੇਖਦਾ, ਉਹ ਸਾਨੂੰ ਮਾਫ ਕਰਦਾ ਗਾ, ਉਹ ਸਾਨੂੰ ਸਮਾਂ ਕਰਦਾ ਗਾ। ਪਰ ਇਸ 'ਤੇ ਗੱਲ ਆ ਕਿ ਜਦ ਤੱਕ ਤੁਸੀਂ ਪਵਿੱਤਰ ਆਤਮਾ ਨਹੀਂ ਪਾਉਂਦੇਗੇ, ਉਦੋਂ ਤੱਕ ਤੁਸੀਂ ਬੁੱਧ ਔਰ ਗਿਆਨ ਦੇ ਵਿੱਚ ਨਹੀਂ ਵਧਦੇਗੇ, ਕਿਉਂਕਿ ਬੁੱਧ ਔਰ ਗਿਆਨ ਪਰਮੇਸ਼ਰ ਪਵਿੱਤਰ ਆਤਮਾ ਤੋਂ ਹੀ ਹੈ। ਜਦ ਤੱਕ ਅਸੀਂ ਪਵਿੱਤਰ ਆਤਮਾ ਨਹੀਂ ਪਾਉਂਦੇ, ਸਾਨੂੰ ਗਿਆਨ ਨਹੀਂ ਆਉਂਦਾ, ਸਾਨੂੰ ਬੁੱਧ ਨਹੀਂ ਆਉਂਦਾ ਕਿਵੇਂ ਪਰਮੇਸ਼ਰ ਦੇ ਬਚਨ ਨੂੰ ਮੰਨਣਾ, ਕਿਵੇਂ ਅਸੀਂ ਚੱਲਣਾ ਗਾ, ਸਾਡੇ ਜੀਵਨ ਵਿੱਚ ਕਿਵੇਂ ਪਰਮੇਸ਼ਰ ਨੇ ਕੰਮ ਕਰਨਾ ਗਾ। ਪਰ ਅੱਜ ਅਸੀਂ ਜ਼ਿਆਦਾ ਬਰਕਤ ਦੇ ਦੇ, ਬਰਕਤ ਦੇ ਦੇ, ਪਰ ਕਦੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਬੁੱਧ ਵੀ ਦੇ ਦੇ ਪ੍ਰਭੂ, ਤੇਰਾ ਗਿਆਨ ਵੀ ਦੇ ਦੇ। ਔਰ ਜਦੋਂ ਅਸੀਂ ਗਿਆਨ ਔਰ ਬੁੱਧ ਵਿੱਚ ਰਹਾਂਗੇ ਤਾਂ ਪਰਮੇਸ਼ਰ ਸਾਡੇ ਨਾਲ ਹੋਵੇਗਾ ਤੇ ਪਵਿੱਤਰ ਆਤਮਾ ਸਾਨੂੰ ਸੰਭਾਲੇਗਾ, ਤਾਂ ਫਿਰ ਸਾਡਾ ਜੀਵਨ ਇੱਕ ਸਫਲਤਾ ਪਾਵੇ।